ਉਹਦਾ ਜਿਹੜਾ ਮਾਮਲਾ ਜਿਹੜਾ ਤੁਹਾਡੇ
ਕੱਲ ਭਾਜੀ ਮੇਰੇ ਕੋਲ ਦੋ ਮੁੰਡੇ ਆਏ ਆ ਤੇ ਮੈਨੂੰ ਕਹਿੰਦੇ ਵੀ ਕਰਿਆਨੇ ਦੀ ਦੁਕਾਨ ਆ, ਹਜੇ ਮੈਨੂੰ ਪੰਦਰਾਂ ਵੀਹ ਦਿਨ ਹੋਏ ਆ ਮੈਂ ਦੁਕਾਨ ਪਾਈ ਆ। ਮੈਨੂੰ ਆ ਕੇ ਕਹਿੰਦੇ ਦੋ ਬੋਤਲਾਂ ਠੰਡੇ ਦੀਆਂ ਦੇ ਦਿਓ ਔਰ ਦੋ ਬੋਤਲਾਂ ਤੇਲ ਦੀਆਂ ਤੇ ਤਿੰਨ ਬ੍ਰੈਡਾਂ ਦੇ ਦਿਓ। ਮੈਂ ਕਿਹਾ ਠੀਕ ਆ ਜੀ। ਮੈਂ ਉਹ ਉਹਨਾਂ ਨੂੰ ਅਹ, ਅਹ, ਪਾ ਕੇ ਲਿਫਾਫੇ 'ਚ ਪੈਕ ਕਰਕੇ ਫੜਾਉਣ ਲੱਗਾ, ਮੁੜ ਕੇ ਆ ਗਿਆ ਇੱਕ ਗਲੀਚਿਆਂ ਵਾਲਾ। ਉਹ ਗਲੀਚੇ ਖਰੀਦਣ ਲੱਗ ਪਏ, ਉਹਨਾਂ ਨਾਲ ਗੱਲ ਕੀਤੀ, ਉਹ ਗਲੀਚਿਆਂ ਦਾ ਸਾਰਾ ਸੌਦਾ ਮਾਰ ਕੇ ਦੋ ਹਜ਼ਾਰ ਦਾ ਉਹਨੇ ਗਲੀਚੇ ਉਹਨਾਂ ਨੂੰ ਦੇ ਦਿੱਤੇ, ਮੁੰਡੇ ਨੂੰ ਦੋ ਹਜ਼ਾਰ ਰੁਪਇਆ ਦੇ ਦਿੱਤਾ। ਬਾਅਦ ਚ ਮੈਨੂੰ ਕਹਿੰਦੇ ਤੇਰੇ ਕਿੰਨੇ ਬਣੇ ਆ? ਮੈਂ ਕਿਹਾ ਮੇਰਾ ਬਣਿਆ ਛੇ ਸੌ ਪੱਚੀ ਰੁਪਏ। ਉਹ ਛੇ ਸੌ ਪੱਚੀ ਦਾ ਮੈਨੂੰ ਉਹਨੇ ਪੰਜ ਪੰਜ ਸੌ ਦੇ ਦੋ ਨੋਟ ਦੇ ਦਿੱਤੇ ਤੇ ਮੈਂ ਬਾਕੀ ਚਾਰ ਸੌ ਰੁਪਏ ਆਪਣੀ ਜੇਬ ਦੇ ਵਿੱਚੋਂ ਮੋੜਨ ਲੱਗਾ ਉਹਨੂੰ, ਤੇ ਉਹਨਾਂ ਨੇ ਅਹ, ਹਜ਼ਾਰ ਉਹ ਤੇ ਚਾਰ ਹਜ਼ਾਰ ਮੇਰਾ ਝਮੋਟਾ ਮਾਰਿਆ ਤੇ ਖੋਹ ਕੇ ਲੈ ਗਿਆ। ਤੇ ਮੇਰਾ ਪਿੰਡ ਨਰਾਲਾ ਵਾਸੀ ਆ, ਕੋਈ ਦੇਖੋ ਕੁਛ ਹੋ ਸਕਦਾ ਬੰਦਿਆਂ ਦਾ ਲੱਗਦਾ ਪਤਾ ਤਾਂ ਗਰੀਬ ਬੰਦਾ ਆ, ਤੇ ਮੇਰੀ ਮਦਦ ਕੀਤੀ ਜਾਵੇ, ਚਲੋ ਵੀ ਪਤਾ ਲੱਗ ਜਾਏ ਤੇ ਕੁਛ।
ਕੱਲ ਕਿੰਨੇ ਕੁ ਵਜੇ ਜਿਹੜੀ ਇਹ ਘਟਨਾ ਹੋਈ?
ਕੱਲ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਦੀ ਘਟਨਾ ਇਹ ਹੈ ਜੀ।
ਪ੍ਰਸ਼ਾਸਨ ਦੇ ਧਿਆਨ ਵਿੱਚ ਜਾਂਦਾ?
ਪ੍ਰਸ਼ਾਸਨ ਦੇ ਨਹੀਂ ਧਿਆਨ ਚ ਨਹੀਂ ਲਿਆਂਦਾ, ਗਏ ਨੀ। ਹਾਂਜੀ, ਜੇ ਮੈਨੂੰ ਮਹੀਨਾ ਹੋਇਆ ਦੁਕਾਨ ਪਾਈ ਨੂੰ, ਮਹੀਨਾ ਵੀ ਨਹੀਂ ਹੋਇਆ, ਇੱਕ ਤਰੀਕ ਨੂੰ ਦੁਕਾਨ ਪਾਈ ਤੇ ਦੋ ਜਣੇ ਆਏ, ਇੱਕ ਨੇ ਮੋਟਰਸਾਈਕਲ ਸਟਾਰਟ ਰੱਖਿਆ ਤੇ ਪੈਸੇ ਖੋਹ ਕੇ ਤਾਂ ਨੱਠ।
ਜਿਨ੍ਹਾਂ ਬੰਦਿਆਂ ਨੇ ਤੁਹਾਡੇ ਨੂੰ ਲੁੱਟ ਖੋਹ ਕੀਤੀ, ਉਹ ਬੰਦੇ ਪਛਾਣ ਚ ਤੁਹਾਡੇ?
ਹਾਂਜੀ, ਪਛਾਣ ਚ ਆਇਆ, ਜੇ ਸਾਹਮਣੇ ਆ ਜਾਣ ਤਾਂ ਮੈਂ ਪਛਾਣ ਸਕਦਾ।
ਤੇ ਜਿਹੜੇ ਦਰੀਆਂ ਵਾਲਾ ਸੀ ਉਹਦਾ ਉਹ- ਉਹਦੇ ਨਾਲ ਕਿੰਨੇ ਬੰਦੇ ਸੀ?
ਉਹ ਇਕੱਲਾ ਹੀ ਸੀਗਾ ਦਰੀਆਂ ਵਾਲਾ, ਉਹਨੂੰ ਦੋ ਹਜ਼ਾਰ ਰੁਪਇਆ ਦੇ ਦਿੱਤਾ, ਉਹਨੂੰ ਪਹਿਲਾਂ ਭੇਜ ਦਿੱਤਾ ਉਹਨਾਂ ਨੇ ਤੇ ਦਰੀਆਂ ਵੀ ਇੱਥੇ ਛੱਡ ਗਏ ਆ ਉਹ, ਤੇ ਠੰਡੇ ਸੀ ਜਿਹੜੇ ਮੇਰੇ ਕੋਲ ਸਮਾਨ ਲਿਆ ਸੀ ਉਹ ਵੀ ਇੱਥੇ ਛੱਡ ਗਏ।
ਕਿੰਨੇ ਦਾ ਸਮਾਨ ਲਿਆ?
ਸਮਾਨ ਉਹਨਾਂ ਨੇ ਛੇ ਸੌ ਪੰਤਾਲੀ ਰੁਪਏ ਬਣੇ ਸੀ ਉਹਨਾਂ ਦੇ, ਛੇ ਸੌ ਪੰਤਾਲੀ ਰੁਪਏ ਬਣੇ ਤੇ ਹਾਂਜੀ, ਤੇ ਹਜ਼ਾਰ ਰੁਪਇਆ ਉਹਨੇ ਮੈਨੂੰ ਦਿੱਤਾ ਸੀਗਾ ਤੇ ਚਾਰ ਸੌ ਰੁਪਇਆ ਉਹ ਕਹਿੰਦਾ ਪੰਤਾਲੀ ਮੈਂ ਟੁੱਟੇ ਦੇ ਦਿੰਦਾ ਤੇ ਅਹ, ਚਾਰ ਸੌ ਮੈਨੂੰ ਦੇ ਦੇ। ਮੈਂ ਜੇਬ ਚੋਂ ਕੱਢ ਕੇ ਉਹਨੂੰ ਚਾਰ ਸੌ ਰੁਪਇਆ ਏਦਾਂ ਦੇਣ ਲੱਗਾ ਤੇ ਉਹਨਾਂ ਨੇ ਏਦਾਂ ਖੋਹ ਕੇ ਨੱਠ।
ਵੱਡਾ ਮਾਰ ਕੇ ਬਹੁਤ ਲਿਆ?
ਹਾਂਜੀ।
ਤੁਸੀਂ ਮਗਰ ਭੱਜੇ ਸੀ ਜਦੋਂ ਪੈਸੇ ਲੈ ਲਏ?
ਭੱਜਾ ਸੀਗਾ, ਮੈਂ ਨਿਕਲਿਆ ਕਾਊਂਟਰ ਚੋਂ ਬਾਹਰ ਤੇ ਜਦ ਨੂੰ ਉਹ ਮੋਟਰਸਾਈਕਲ ਤੇ ਨਿਕਲ ਗਏ, ਬੋਲੀ ਸਾਹਿਬ ਵੱਲ ਨੂੰ ਗਏ, ਪਤਾ ਨਹੀਂ ਉਹ ਸਿੱਧੇ ਸੰਘਰਾਲਾ ਸਕੂਲ ਨੂੰ ਗਏ, ਪਤਾ ਨਹੀਂ।
ਕੋਈ ਉਹਨਾਂ ਦੇ ਕੋਈ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਿੱਦਾਂ ਤੁਹਾਡੇ ਇੱਥੇ ਲੱਗੇ?
ਕੈਮਰਾ ਇੱਥੇ ਲਾਗੇ ਹੈਗਾ, ਉਹਨਾਂ ਨੂੰ ਕਿਹਾ ਸੀਗਾ, ਉਹ ਕਹਿੰਦੇ ਕੈਮਰਾ ਨਹੀਂ ਚੱਲਦਾ, ਮਨਾ ਕਰਤਾ। ਮੈਨੂੰ ਪਤਾ ਨਹੀਂ ਚੱਲਦੇ ਆ ਨਹੀਂ ਚੱਲਦੇ, ਕੋਈ ਪਤਾ।
ਅੱਜ ਤੁਹਾਡੇ ਨਾਲ ਇਹ ਵਾਪਰਾ ਹਾਦਸਾ ਵਾਪਰਿਆ, ਕੱਲ ਹੋਰ
ਹਾਂ ਭਾਜੀ, ਹੋਰ ਕਿਸੇ ਨਾਲ ਵੀ ਵਾਪਰ ਸਕਦਾ। ਸਾਰੇ ਇੱਥੇ ਦੁਕਾਨਦਾਰ ਸਾਰੇ ਨਵੇਂ ਆਏ, ਲੇਡੀਜ਼ ਆ ਨਾਲ ਦੋ ਦੁਕਾਨਾਂ ਬਿਊਟੀ ਪਾਰਲਰ ਦੀ ਆ, ਡੈਰੀ ਆ, ਤੇ ਕਿਸੇ ਨਾਲ ਵੀ ਹੋ ਸਕਦਾ ਇਸ ਤਰ੍ਹਾਂ।
ਲੋਕਾਂ ਨੂੰ ਸੁਚੇਤ ਕਰਨਾ ਚਾਹੋਗੇ?
ਇਹ ਲੋਕਾਂ ਬਿਲਕੁਲ ਜੀ ਸੁਚੇਤ ਰਹਿਣਾ ਚਾਹੀਦਾ, ਕਦੀ ਵੀ ਗੱਲੇ ਦੇ ਕੋਲ ਬਾਹਰਲੇ ਬੰਦੇ ਨੂੰ ਅੰਦਰ ਨਹੀਂ ਵੜਨ ਦੇਣਾ ਚਾਹੀਦਾ ਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਪਿੰਡ ਮੇਰਾ ਨਡਾਲਾ ਆ ਤੇ ਬਾਕੀ ਚਲੋ ਜੋ ਹੈ।